ਫਗਵਾੜਾ ਵਿਖੇ ਸੰਪੂਰਨ ਫੀਡ ਨਜ਼ਦੀਕ ਖੇਤਾਂ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਕਈ ਖੇਤਾਂ ਵਿੱਚ ਖੜੀ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਇਸ ਮੌਕੇ ਕਿਸਾਨ ਨੇ ਦੱਸਿਆ ਕਿ ਖੇਤ ਉੱਪਰੋਂ ਲੰਘ ਰਹੀਆਂ ਤਾਰਾਂ ਕਾਰਨ ਇਹ ਘਟਨਾ ਵਾਪਰੀ ਹੈ।
ਕਹਿੰਦਾ
ਇਹ ਤਾਰ ਆ ਜਿਹੜੀ ਮੇਨ ਜਾਂਦੀ ਆ ਸੜਕ ਦੇ ਬਿਜਲੀ ਦੀ, ਉੱਤੋਂ ਅੱਗ ਪੈ ਗਈ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਮੇਰੇ ਪੰਜ ਖੱਤੇ ਕਣਕ ਦੇ ਨੂੰ ਹੋ ਗਏ।
ਤੇ ਫਾਇਰ ਬ੍ਰਿਗੇਡ ਵਗੈਰਾ ਨੂੰ ਸੱਦਿਆ?
ਫਾਇਰ ਬ੍ਰਿਗੇਡ ਆਈ ਐ ਨਹੀਂ ਵੀ ਟਰੈਕਟਰਾਂ ਲਾ ਕੇ ਬੁਝਾਈ ਆ, ਨਹੀਂ ਤਾਂ ਸਾਰਾ ਬਹੁਤ ਏਰੀਆ ਪਿਆ ਸੀ, ਸਾਰਾ ਲੂ ਹੋ ਜਾਣਾ ਸੀ ਨਾ ਰੁਕਦੀ।
ਹਾਂਜੀ। ਤੇ ਥੋੜ੍ਹਾ ਮੋਟਾ ਬਚਾਅ ਹੋਇਆ ਕਿ ਨਹੀਂ?
ਬਚਾਅ ਕੁਛ ਨਹੀਂ ਹੋਇਆ, ਅੱਧਾ ਇਹ ਖੇਤ ਕੁ ਬਚਿਆ ਸਾਰਾ ਪਿੱਛੋਂ।
ਤੇ ਜਿੱਦਾਂ ਹੁਣ ਅੱਗ ਲੱਗਣ ਦਾ ਕਾਰਨ ਹਰ ਗਰਮੀਆਂ ਜਾਂ ਜਦੋਂ ਆਉਂਦਾ ਮੌਸਮ ਆਉਂਦਾ ਵਾ,
ਨਹੀਂ, ਇਹ ਤਾਰਾਂ ਜੋੜ ਕੇ ਤਾਰਾਂ ਦੇ ਸਪਾਰਕ ਕਰਕੇ ਅੱਗ ਪਈ ਥੱਲੇ।
ਇਹ ਸ਼ੋਰਟ ਸਰਕਟ ਹੋਇਆ?
ਹਾਂਜੀ।
ਸ਼ੋਰਟ ਸਰਕਟ ਤਾਰਾਂ।
ਹਾਂਜੀ। ਹਾਂਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਪਰਮਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ ਆਪਾਂ?
ਹਾਂਜੀ, ਮੌਲੀ ਜੀ।
ਮੋਹਾਲੀ ਤੋਂ।
ਹਾਂਜੀ।
ਇਸੇ ਤਰ੍ਹਾਂ ਇੱਥੋਂ ਦੇ ਮੋਤੀ ਬਾਜ਼ਾਰ ਵਿੱਚ ਵੀ ਇੱਕ ਘਰ ਨੂੰ ਅਚਾਨਕ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਇੱਕ ਕਮਰੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਘਰ ਦੇ ਮਾਲਕ ਨੇ ਦੱਸਿਆ ਕਿ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ।
ਸਾਨੂੰ ਤਾਂ ਗੁਆਂਢੀਆਂ ਦਾ ਫੋਨ ਗਿਆ, ਸ਼ੋਰਟ ਸਰਕਟ ਜਿਹਾ ਹੋਇਆ, ਇੱਕ ਕਮਰੇ 'ਚ ਹੀ ਲੱਗੀ ਅੱਗ। ਤੇ ਫਾਇਰ ਬ੍ਰਿਗੇਡ ਨੂੰ ਨਾ, ਹੁਣ ਕਮਰਾ ਨੂੰ ਅੱਗ ਲੱਗ ਗਈ ਹੈ।
ਕੋਈ ਨੁਕਸਾਨ ਵਗੈਰਾ? ਹਾਂ, ਤੇ ਫਾਇਰ ਬ੍ਰਿਗੇਡ ਨੂੰ ਕਿਹਾ?
ਇੱਧਰ ਕੋਈ ਹੈ ਨਹੀਂ ਸੀ ਖਾਸ। ਹਾਂਜੀ।
ਫਾਇਰ ਬ੍ਰਿਗੇਡ ਗੱਡੀ ਆਈ ਹੈ?
ਹਾਂ, ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਸੀ, ਉਹ ਆ ਗਏ ਹੈਗੇ।
ਹਾਂ।
ਜਲਦੀ ਆ ਗਏ ਆ। ਠੀਕ ਹੈ, ਪਰਮਾਤਮਾ ਦੀ ਦਇਆ ਨਾਲ ਬਚਾਅ ਹੋ ਗਿਆ।
ਉਧਰ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਕਿਹਾ ਕਿ ਅੱਗ ਵਿੱਚ ਮਾਲੀ ਨੁਕਸਾਨ ਹੋਇਆ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ।
ਅੱਜ ਫਾਇਰ ਬ੍ਰਿਗੇਡ ਫਗਵਾੜਾ ਤੇ ਸਵੇਰੇ 10:08 ਤੇ ਕਾਲ ਆਈ ਸੀਗੀ ਕਿ ਮੋਤੀ ਬਾਜ਼ਾਰ ਸੂਦਾ ਮਹੱਲਾ ਘਰ ਦੇ ਵਿੱਚ ਅੱਗ ਲੱਗ ਗਈ ਆ, ਗੱਡੀ ਭੇਜੀ ਜਾਵੇ। ਅਸੀਂ ਮੌਕੇ ਤੇ ਸਾਡਾ ਫਾਇਰ ਟੈਂਡਰ ਵਿਦ ਸਟਾਫ ਸਾਰਾ ਆ ਕੇ ਦੇਖਿਆ, ਉੱਪਰ ਕਮਰੇ ਦੇ ਵਿੱਚ ਫਸਟ ਫਲੋਰ ਤੇ ਪਿਆ ਸਾਰਾ ਸਮਾਨ, ਅੱਗ ਲੱਗੀ ਪਈ ਆ ਉਹਨੂੰ, ਤੇ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਪਾਣੀ ਮਾਰ ਕੇ ਤੇ ਅੱਗ ਤੇ ਕਾਬੂ ਪਾਇਆ।
ਤੇ ਸਰ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕਮਰੇ 'ਚ ਜਿੰਨਾ ਸਮਾਨ ਪਿਆ ਸੀ ਸਾਰਾ ਸੜ ਗਿਆ ਜੀ।
ਇਹ ਕਿਸ ਨਾਂ ਦੇ ਉੱਪਰ ਆ ਜੀ ਮਕਾਨ ਜਿਹਦੇ ਅੱਗ ਲੱਗੀ ਆ?
ਮਕਾਨ ਮਾਲਕ ਦਾ ਨਾਮ ਗੁਲਸ਼ਨ ਮਚੰਦਾ, ਹਰੀਸ਼ ਮਚੰਦਾ ਜੀ।
ਜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਇੱਕ ਫਾਇਰ ਟੈਂਡਰ ਨਾਲ ਅੱਗ ਤੇ ਕਾਬੂ ਪਾ ਲਿਆ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।